ਸੋ ਆਮ ਪਾਰਟੀ ਦੀ ਜਿੱਤ ਹੋਈ ਹੈ ਜਲੰਧਰ ਜਿਮਨੀ ਚੋਣ ਦੇ ਵਿੱਚ ਤੇ ਬਟਾਲੇ ਵਿੱਚ ਢੋਲ ਵੱਜੇ ਨੇ ਤੇ ਨਾਲ ਦੀ ਨਾਲ ਲੱਡੂ ਵੀ ਵੰਡੇ ਗਏ ਨੇ ਤੇ ਲੋਕਾਂ ਦਾ ਮੂੰਹ ਵੀ ਮਿੱਠਾ ਕਰਾਇਆ ਗਿਆ। ਤਸਵੀਰ ਤੁਹਾਨੂੰ ਦਿਖਾਵਾਂਗੇ, ਸਮੁੱਚੀ ਟੀਮ ਜਿਹੜੀ ਏ ਉਹ ਖੜੀ ਏ, ਆਪਾਂ ਗੱਲਬਾਤ ਵੀ ਕਰਾਂਗੇ। ਕਿੰਨੀ ਕੁ ਖੁਸ਼ੀ ਏ ਜਦੋਂ ਪਤਾ ਲੱਗਿਆ ਕਿ ਜਲੰਧਰ ਜਿਮਨੀ ਚੋਣ ਜਿੱਤ ਚੁੱਕੇ ਨੇ ਤੇ ਲੱਡੂ ਵੀ ਆ ਗਏ ਤੇ ਨਾਲ ਦੀ ਨਾਲ ਢੋਲ ਵੀ ਵਜਾਏ ਗਏ। ਆਪਾਂ ਗੱਲਬਾਤ ਕਰਾਂਗੇ ਕਿੰਨੀ ਕੁ ਖੁਸ਼ੀ ਏ, ਕਿੰਨਾ ਕੁ ਚਾਅ ਚੜਿਆ ਏ। ਨੱਚਦੇ ਟੱਪਦੇ ਪਏ ਨੇ ਤੇ ਢੋਲ ਜਿਹੜੇ ਵਜਾਉਂਦੇ ਪਏ ਨੇ ਤੇ ਨਾਲ ਦੀ ਨਾਲ ਮਿੱਠਾ ਵੀ ਮੂੰਹ ਕਰਾਇਆ ਜਾ ਰਿਹਾ ਲੱਡੂਆਂ ਦਾ। ਗੱਲਬਾਤ ਕਰਦੇ ਆ। ਸੋ ਸਤਿ ਸ਼੍ਰੀ ਅਕਾਲ ਜੀ।
ਮੈਂ ਬਲਵਿੰਦਰ ਸਿੰਘ ਮਿੰਟਾ ਜੀ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ। ਅੱਜ ਬੜੀ ਖੁਸ਼ੀ ਦੀ ਗੱਲ ਆ, ਜਲੰਧਰ ਵੈਸਟ ਤੋਂ ਆਮ ਆਦਮੀ ਪਾਰਟੀ ਨੇ ਜਿਮਨੀ ਚੋਣ ਜਿੱਤੀ ਆ। ਜਲੰਧਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਸਾਡੇ ਜਿਹੜੇ ਐਮਐਲਏ ਸੋ ਬਣੇ ਨੇ ਮਹਿੰਦਰ ਭਗਤ ਜੀ, ਉਹਨਾਂ ਨੂੰ ਵੀ ਬਹੁਤ ਮੁਬਾਰਕਾਂ ਵਾ। ਉੱਥੇ ਸਾਡੇ ਮਾਨ ਸਾਹਿਬ, ਜਿਨ੍ਹਾਂ ਨੇ ਬਹੁਤ ਵਧੀਆ ਸਾਰੀ ਟੀਮ ਨੇ ਕੰਮ ਕੀਤਾ ਤੇ ਸਾਡੀ ਵੱਡੀ ਬਹੁਤ ਵੱਡੀ ਜਿਹੜੀ ਪੈਂਤੀ ਚਾਲੀ ਹਜ਼ਾਰ ਦੀ ਲੀਡ ਹੋਈ ਆ। ਸੋ ਇਹ ਇੱਕ ਬੜਾ ਤਗੜਾ ਸੰਗਤ ਨੇ ਫਤਵਾ ਦਿੱਤਾ ਵਾ, ਆਮ ਆਦਮੀ ਪਾਰਟੀ ਅਜੇ ਵੀ ਕਾਇਮ ਹੈ, ਆਮ ਆਦਮੀ ਪਾਰਟੀ ਜਿੰਦਾਬਾਦ ਆ। ਸੋ ਜਿੰਦਾਬਾਦ ਹੀ ਰਹੇਗੀ। ਜਿਹੜੇ ਲੋਕ ਸਾਡੇ ਨਾਲ ਵਿਤਕਰਾ ਕਰਦੇ ਸੀ, ਉਹਨਾਂ ਨੂੰ ਅੱਜ ਮੂੰਹ ਦੀ ਖਾਣੀ ਪੈ ਗਈ ਆ। ਕਾਂਗਰਸ ਪਾਰਟੀ, ਭਾਜਪਾ ਵਾਲੇ, ਅਕਾਲੀ ਦਲ ਵਾਲੇ ਸਾਰੇ ਹਾਰ ਗਏ ਨੇ ਸਾਡੇ ਆਮ ਆਦਮੀ ਪਾਰਟੀ ਤੋਂ। ਸੋ ਬਹੁਤ ਵਧੀਆ ਵਾ, ਮੇਰੇ ਵੱਲੋਂ ਸਾਰਿਆਂ ਨੂੰ ਮੁਬਾਰਕਾਂ। ਸਾਡੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੇ ਜਲੰਧਰ ਦੇ ਵਿੱਚ ਬਹੁਤ ਕੰਮ ਕੀਤਾ, ਮੈਂ ਇਹਨਾਂ ਨੂੰ ਵੀ ਮੁਬਾਰਕਾਂ ਦਿੰਦਾ ਵਾਂ। ਧੰਨਵਾਦ ਜੀ। ਆਮ ਆਦਮੀ ਪਾਰਟੀ।
ਸੋ ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਉੱਥੋਂ ਦੇ ਜਿਹੜੇ ਕੰਮ ਬੋਲਦੇ ਨੇ, ਕੰਮ ਕੀਤੇ ਆਮ ਪਾਰਟੀ ਨੇ, ਬਟਾਲੇ 'ਚ ਵੀ ਬੜੇ ਕੰਮ ਹੋਏ ਨੇ, ਵੀ ਕੀਤੀ ਹੈ, ਕਿਤੇ ਨਾ ਕਿਤੇ ਨਾ ਵੱਡੀ ਲੀਡ ਨਾਲ ਜਿਹੜੇ ਜਿੱਤੇ ਨੇ?
ਵੇਖੋ ਜੀ, ਸਾਡੇ ਐਮਐਲਏ ਸਾਹਿਬ ਬਹੁਤ ਮਿਹਨਤੀ ਨੇ। ਇਹ ਜਿੱਥੇ ਵੀ ਜਾਂਦੇ ਨੇ, ਜਿੰਨੀਆਂ ਵੀ ਇਹਨਾਂ ਨੇ ਚੋਣਾਂ ਲੜੀਆਂ ਨੇ, ਜਿੱਤੀਆਂ ਨੇ। ਸੋ ਐਮਐਲਏ ਸਾਹਿਬ, ਇਹਨਾਂ ਦਾ ਵੀ ਧੰਨਵਾਦ ਆ। ਜਲੰਧਰ ਦੇ ਵਿੱਚ ਜਾ ਕੇ ਇਹਨਾਂ ਨੇ ਜਿਹੜਾ ਪੰਦਰਾਂ ਵੀਹ ਦਿਨ ਕੰਮ ਕੀਤਾ, ਵਰਕ ਕੀਤਾ ਵਾ, ਸੋ ਉਹਦਾ ਨਤੀਜਾ ਮਿਲਿਆ ਵਾ। ਅੱਜ ਆਮ ਆਦਮੀ ਪਾਰਟੀ ਜਿਹੜੀ ਆ ਜਿੱਤ ਕੇ ਪਹਿਲੇ ਨੰਬਰ ਤੇ ਆਈ ਆ।
ਸੋ ਹੋਰ ਵੀ ਆਪਾਂ ਅਤੇ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਸੋ ਨਮਸਕਾਰ ਜੀ।
ਨਮਸਕਾਰ ਸਰ।
ਕੀ ਨਾਮ ਜੀ?
ਮੈਂ ਸੰਧੂ ਭੱਟੀ ਜੀ।
ਭੱਟੀ ਸਾਹਿਬ, ਫਿਰ ਕਿੱਦਾਂ ਚਿਹਰੇ ਤੇ ਬੜੀ ਮੁਸਕਰਾਹਟ ਅੱਜ, ਲੱਡੂ ਖਾਦੇ ਨੇ ਤੇ ਫਿਰ ਜਿਮਨੀ ਚੋਣ ਵੀ ਜਿੱਤ ਗਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਜੀ, ਬਹੁਤ ਜੀ ਬਹੁਤ। ਜੀ ਜੀ ਮੈਂ ਤਾਂ ਕਿਹਾ ਇਹੀ ਕਹਿਣਾ ਚਾਹੁੰਦਾ ਕਿ ਸਾਰਿਆਂ ਨੂੰ ਪਹਿਲਾਂ ਤੇ ਸਭ ਤੋਂ ਬਹੁਤ ਮੁਬਾਰਕਾਂ। ਮੈਂ ਆਪਣੇ ਨੇਤਾ ਜੀ ਨੂੰ, ਐਮਐਲਏ ਸ਼ੈਰੀ ਕਲਸੀ ਜੀ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਜੀ ਕਿ ਉਹਨਾਂ ਦੀ ਬਦੌਲਤ ਜੋ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਉਸ ਜਲੰਧਰ ਦੇ ਵਿੱਚ ਜਾ ਕੇ, ਸੋ ਅਸੀਂ ਵੱਡੀ ਲੀਡ ਨਾਲ ਜਿੱਤੇ ਆ। ਸੋ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ?
ਸਰਦੂਲ ਸਿੰਘ ਸਰ।
ਸਰਦੂਲ ਸਿੰਘ ਸਾਈਕਲ ਵਾਲੇ, ਐਦਾਂ ਹੀ ਹੈ ਜੀ?
ਕੌਂਸਲਰ, ਹਾਂਜੀ, ਕੌਂਸਲਰ ਸਾਈਕਲ ਵਾਲੇ।
ਸੋ ਫਿਰ ਕਿੰਨੀ ਕੁ ਖੁਸ਼ੀ ਹੈ, ਤੁਸੀਂ ਵੀ ਬੜੇ ਖੁਸ਼ ਲੱਗਣ ਡਏ ਹੋ ਕਿਤੇ ਨਾ ਕਿਤੇ।
ਦੇਖੋ ਜੀ, ਸਾਡੀ ਖੁਸ਼ੀ ਦਾ ਕੋਈ ਅੰਤ ਨਹੀਂ ਹੈ।
ਜੀ।
ਉਹਦੀ ਵਜ੍ਹਾ ਇਹ ਹੈ ਕਿ ਸਾਡੇ ਮਾਨਯੋਗ ਕੇਜਰੀਵਾਲ ਸਾਹਿਬ, ਮਾਨ ਸਾਹਿਬ,
ਜੀ,
ਮੁੱਖ ਮੰਤਰੀ ਸਾਹਿਬ, ਸਾਡੇ ਐਮਐਲਏ ਸਾਹਿਬ ਅਮਰਸ਼ੇਰ ਸਿੰਘ ਸ਼ੈਰੀ ਜੀ, ਇਹਨਾਂ ਦੀ ਮਿਹਨਤ ਔਰ ਜਲੰਧਰ ਵਾਲਿਆਂ ਦਾ ਪਿਆਰ ਜੋ ਉਹ ਸਾਡੇ ਸਾਹਮਣੇ ਉੱਭਰ ਕੇ ਆਇਆ ਹੈ।
ਜੀ,
ਔਰ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹ ਬੜੇ ਵੱਖਰੇ ਵੱਖਰੇ ਢੰਗਾਂ ਨਾਲ ਗੱਲ ਕਰਦੀਆਂ ਸੀ, ਪਰ ਉੱਥੋਂ ਹੀ ਸਾਨੂੰ ਲੱਗਣ ਲੱਗ ਪਿਆ ਸੀ ਜਲੰਧਰ ਤੋਂ ਹੀ ਕਿ ਰੱਬ ਦੀ ਕਿਰਪਾ ਹੋਣ ਵਾਲੀ ਹੈ, ਕਿਉਂਕਿ ਵੱਖ-ਵੱਖ ਤਰੀਕਿਆਂ ਨਾਲ ਹੀ ਸਰਵੇ ਵੀ ਕਰਦੇ ਰਹੇ ਹਾਂ।
ਜੀ, ਜੀ।
ਔਰ ਇਹ ਛੋਟੀ ਗੱਲ ਨਹੀਂ ਕਿ ਮਾਨ ਸਾਹਿਬ ਉੱਥੇ ਬੈਠੇ ਨੇ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ।
ਜੀ।
ਔਰ ਸਾਡੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਨੂੰ ਤੁਸੀਂ ਇੱਥੋਂ ਬਟਾਲੇ ਤੋਂ ਜਾਣਦੇ ਹੋ, ਜਿੱਥੇ ਜਿੱਥੇ ਵੀ ਗਏ ਨੇ ਇਹਨਾਂ ਨੇ ਕਦੀ ਬਹਿ ਕੇ ਨਹੀਂ ਦੇਖਿਆ ਔਰ ਜੰਗ ਬਲੱਡ ਨੇ ਔਰ ਬਹੁਤ ਵਧੀਆ ਕੰਮ ਕਰਦੇ ਨੇ।
ਜੀ,
ਅੱਜ ਖੁਸ਼ੀ ਸਾਰੇ ਇਹ ਮਾਹੌਲ ਨੂੰ ਤੁਸੀਂ ਵੇਖਦੇ ਹੋ। ਸਾਡੇ ਬਲਾਕ ਪ੍ਰਧਾਨ ਮਿੱਟਾ ਜੀ ਸਵੇਰੇ ਹੀ ਕਾਲ ਕਰਕੇ ਤੇ ਬੰਦਿਆਂ ਨੂੰ ਸੱਦ ਲਿਆ ਵੀ ਆ ਜਾਓ ਬਾਈ। ਇਹ ਸਭ ਕੁਝ ਇਹਨਾਂ ਦਾ ਵੀ ਬੜਾ ਇਹਦੇ ਵਿੱਚ ਰੋਲ ਹੈ ਔਰ ਧੰਨਵਾਦ ਹਾਂ ਖਾਸ ਕਰਕੇ ਅਸੀਂ ਉਸ ਜਲੰਧਰ ਵਾਲੀ ਸੰਗਤ ਜਿਹੜੀ ਹੈ ਨਾ ਜਲੰਧਰ ਵਾਲੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਧੰਨਵਾਦ ਕਰਨੇ ਆ, ਬਾਰ-ਬਾਰ ਧੰਨਵਾਦ ਕਰਨੇ ਆ ਜਲੰਧਰ ਵਾਲੀ ਸੰਗਤ ਦਾ ਕਿ ਉਹਨਾਂ ਨੇ ਬੜਾ ਪਿਆਰ ਵਿਖਾਇਆ ਔਰ ਤੁਹਾਡਾ ਵੀ ਧੰਨਵਾਦ ਹੈ ਕਿ ਤੁਸੀਂ ਮੌਕੇ ਤੇ ਆਣ ਕੇ ਇਸ ਚੀਜ਼ ਨੂੰ ਹੈਂਡਲ ਕਰ ਰਹੇ ਹੋ। ਧੰਨਵਾਦ ਜੀ।
ਸੋ ਗੱਲਬਾਤ ਕਰਾਂਗੇ, ਹੋਰ ਵੀ ਮੈਂਬਰ ਇੱਥੇ ਮੌਜੂਦ ਨੇ। ਚਿਹਰਿਆਂ ਤੇ ਮੁਸਕਰਾਹਟ ਹੈ ਤੇ ਮਿੱਠਾ ਵੀ ਮੂੰਹ ਕਰਦੇ ਪਏ ਨੇ, ਲੱਡੂਆਂ ਦਾ ਭਰਮਾਰ ਚਲਦੀ ਪਈ ਏ, ਢੋਲ ਵੀ ਵੱਜੇ ਨੇ, ਡਗੇ ਵੀ ਲੱਗੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੇ?
ਸਤਿ ਸ਼੍ਰੀ ਅਕਾਲ। ਮੈਂ Gurjeet Singh, ward incharge Aam Aadmi party Ninja number ਤੋਂ।
ਜੀ, ਵਾਰਡ ਇੰਚਾਰਜ ਹੋ ਤੇ ਫਿਰ ਅੱਜ ਬੱਲੇ ਬੱਲੇ ਕਰਾਤੀ ਹੈ ਜਲੰਧਰ ਚ, ਕੀ ਬਟਾਲੇ ਤੱਕ ਧੁੰਮਾਂ ਪੈ ਗਈਆਂ?
ਬੱਲੇ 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 ਕਰਾਈਏ ਜੀ ਅੱਜ ਜਲੰਧਰ ਵਾਸੀਆਂ ਨੇ।
ਜੀ।
ਇੱਕ ਇਮਾਨਦਾਰ ਸੀਐਮ ਜਿਹੜਾ ਸਾਨੂੰ ਮਿਲਿਆ ਸੀਗਾ, ਉਹਦੀ ਸੋਚ ਦੇ ਉੱਤੇ ਠੋਕ ਕੇ ਪਹਿਰਾ ਦਿੱਤਾ ਹੈ ਉਹਨਾਂ ਨੇ।
ਜੀ
ਬੜੀ ਖੁਸ਼ੀ ਦੀ ਗੱਲ ਏ ਕਿ ਅੱਜ ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਨੇ ਉੱਥੋਂ ਜਿੱਤ ਪ੍ਰਾਪਤ ਕੀਤੀ ਹੈ।
ਜੀ।
ਸਭ ਤੋਂ ਪਹਿਲਾਂ ਤੇ ਜਿਹੜੇ ਮਹਿੰਦਰ ਭਗਤ ਜੀ ਆ, ਉਹਨਾਂ ਨੂੰ ਲੱਖ ਲੱਖ ਵਧਾਈਆਂ।
ਜੀ।
ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ, ਸਾਡੇ ਨੌਜਵਾਨ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਦੇ ਉੱਤੇ ਨਾ ਬੜਾ ਵਿਸ਼ਵਾਸ ਜਤਾਇਆ ਸੀਗਾ ਮਾਨ ਸਾਹਿਬ ਨੇ ਔਰ ਉਹਨਾਂ ਨੇ ਉੱਥੇ ਇੰਨਾ ਜ਼ਿਆਦਾ ਹਾਰਡ ਵਰਕ ਕੀਤਾ ਤੇ ਅੱਜ ਦੀ ਤਰੀਕ ਦੇ ਵਿੱਚ ਸੰਤਾਲੀ ਨੰਬਰ ਦੇ ਵਿੱਚੋਂ ਬਹੁਤ ਸਾਰੀਆਂ ਵੋਟਾਂ ਦੇ ਨਾਲ ਜਿੱਥੇ ਉਹਨਾਂ ਦੀ ਜ਼ਿੰਮੇਵਾਰੀ ਲਾਈ ਗਈ ਸੀਗੀ, ਉੱਥੇ ਆਪਾਂ ਜਿੱਤ ਪ੍ਰਾਪਤ ਕੀਤੀ ਹੈ।
ਜੀ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਤੁਹਾਡਾ ਖਾਸ ਕਰਕੇ ਧੰਨਵਾਦ। Thank you.
Aam Aadmi party
ਤੁਹਾਨੂੰ ਦਿਖਾ ਦਾਂਗੇ ਕਿ ਮਾਨ ਸਾਹਿਬ ਜਿੰਦਾਬਾਦ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਨਾਰੇ ਲੱਗਦੇ ਪਏ ਨੇ, ਖੁਸ਼ੀ ਜ਼ਾਹਰ ਕਰਦੇ ਪਏ ਨੇ ਆਪਣੀ।
ਜਿੰਦਾਬਾਦ, ਕਲਸੀ, ਆਦਮੀ ਪਾਰਟੀ।
ਤੁਹਾਨੂੰ ਦਿਖਾ ਰਹੇ ਆ, ਪਿੱਛੇ ਹੋ ਥੋੜਾ ਜਿਹਾ, ਸਾਰੇ ਪਿੱਛੇ ਹੋ। ਸੋ ਨਾਰੇ ਲੱਗਦੇ ਪਏ ਨੇ ਤੇ ਢੋਲ ਧਮੱਕਾ ਵੀ ਕੀਤਾ ਹੈ ਤੇ ਨਾਲ ਦੀ ਨਾਲ ਮੂੰਹ ਵੀ ਮਿੱਠਾ ਕਰਾਇਆ ਗਿਆ। ਸੋ ਖੁਸ਼ੀ ਜ਼ਾਹਿਰ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿਤੇ ਨਾ ਕਿਤੇ ਸਾਨੂੰ ਜਿਹੜੇ ਆਮ ਪਾਰਟੀ ਦੇ ਸਾਡੇ ਸੀਐਮ ਸਾਹਿਬ ਨੇ ਭਗਵੰਤ ਮਾਨ ਜੀ, ਉਹਨਾਂ ਦੀ ਸਪੋਰਟ ਨਾਲ ਕਿਤੇ ਨਾ ਕਿਤੇ ਅੱਜ ਜਿਹੜੀ ਜਿਮਨੀ ਚੋਣ ਜਿੱਤੇ ਆ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਵੀ ਬੜਾ ਧੰਨਵਾਦ ਕੀਤਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।